ਤੇ ਨਹੀਂ ਕੁਝ ਬਣਿਆ। ਹਾਂਜੀ, ਇਹ ਕਿੰਨੇ ਚਿਰ ਤੋਂ ਅਪਲਾਈ ਕਰ ਰਹੇ ਸੀਗੇ ਬੇਟੇ ਦਾ?
3 ਸਾਲ ਤੋਂ।
3 ਸਾਲ ਤੋਂ ਕਰ ਰਹੇ ਸੀ।
ਹਾਂਜੀ, ਰਿਫਿਊਜ਼ਲ ਆ ਜਾਂਦੀ ਜੀ।
ਰਿਫਿਊਜ਼ਲ।
ਹਾਂਜੀ, ਪਾਪਾ ਜੀ ਨੂੰ ਪੁੱਛ ਕੇ ਫਾਈਲ ਲਾਈ, ਪਹਿਲੀ ਵਾਰ ਲੱਗ ਗਈ।
ਇਹ
ਬੇਟਾ ਯੂਕੇ ਗਿਆ ਨੂੰ 20-25 ਦਿਨ ਹੋ ਗਏ ਜੀ।
ਯੂਕੇ ਗਿਆ ਨੂੰ 25 ਦਿਨ ਹੋ ਗਏ ਆ।
ਬਾਬਾ ਜੀ, ਮੈਂ ਆਪ ਨਸ਼ਾ ਕਰਦਾ, ਗਲਤ ਤੋਂ ਛੁਟਕਾਰਾ ਹੋ ਗਿਆ ਜੀ।
ਸੁਣੋ ਧਿਆਨ ਦੇ ਨਾਲ, ਇਹ ਬੇਟੀ ਆਉਂਦੇ ਸੀ। ਤੁਸੀਂ ਕਿੰਨੇ ਸਾਲ ਤੋਂ ਆ ਰਹੇ ਆ? ਤੁਹਾਡੇ ਵਾਈਫ? ਹਾਂ।
3 ਸਾਲ ਤੋਂ ਆ ਰਹੇ ਹਾਂ ਜੀ।
ਇਹ 3 ਸਾਲ ਤੋਂ ਦੋਨੋਂ ਦਰਾਣੀ ਜਠਾਣੀ?
ਹਾਂਜੀ।
ਦੋਨਾਂ ਨੇ ਆਉਣਾ ਸ਼ੁਰੂ ਕੀਤਾ ਸੀ ਪਹਿਲਾਂ?
ਹਾਂਜੀ ਪਾਪਾ ਜੀ।
ਦੋਨਾਂ ਨੇ। ਭਿਅੰਕਰ ਦੁਸ਼ਟ ਆਤਮਾ ਸੀ।
ਹਾਂਜੀ।
ਇੱਥੋਂ ਤੱਕ ਦੁਸ਼ਟ ਆਤਮਾ ਨੇ ਬਾਂਹ ਵੀ ਤੋੜੀ ਇਹਨਾਂ ਦੀ ਕਿ ਜਾਵੇ ਨਾ ਬਹੂ।
ਹਾਂਜੀ, ਹਾਂਜੀ, ਮੇਰੀ ਤੋੜੀ ਸੀ।
ਪਰ ਇਹ ਉਸ ਬੰਨ੍ਹੀ ਹੋਈ ਬਾਂਹ ਨਾਲ ਵੀ ਆਉਂਦੇ ਰਹੇ।
ਹਾਂਜੀ, ਮੈਂ
ਇਹਨਾਂ ਨੂੰ ਮੈਂ ਕਿਹਾ ਸੀ, ਸਰਦਾਰ ਜੀ ਮੰਨਦੇ ਭਾਵੇਂ ਨਹੀਂ ਮੰਨਦੇ।
ਹਾਂਜੀ।
ਪੰਜਾਬ ਪੁਲਿਸ ਨੂੰ ਮਨਾਉਣਾ ਬਹੁਤ ਔਖਾ, ਇਹ ਸਾਰਿਆਂ ਨੂੰ ਮਨਾ ਲੈਂਦੇ।
ਹਾਂਜੀ।
ਜਦੋਂ ਇਹ ਆਈ ਤੇ ਆ ਜਾਣ ਨਾ, ਇਹ ਗੁੰਗਿਆਂ ਨੂੰ ਵੀ ਬੁਲਾ ਲੈਂਦੇ ਤੇ ਆਪ ਜਦੋਂ ਜੀ ਕੀਤਾ ਉਦੋਂ। ਮੈਂ ਕਿਹਾ ਕੋਈ ਗੱਲ ਨਹੀਂ, ਤੁਸੀਂ ਉਹਨਾਂ ਨੂੰ ਮਨਾਉਣਾ ਨਹੀਂ, ਆਪਾਂ ਉਹਨਾਂ ਨੂੰ ਆਪਾਂ ਜੀਵਨ ਦੇਣਾ।
ਹਾਂਜੀ।
ਇਹ ਭਿਅੰਕਰ ਕੇਸ 'ਚ ਫਸ ਗਏ ਸਨ।
ਹਾਂਜੀ।
ਨਾਲ ਨਸ਼ਾ ਸੀ ਜਿਹੜਾ ਕਦੇ ਛੱਡਿਆ ਨਹੀਂ ਜਾ ਸਕਦਾ, ਕਦੇ ਵੀ।
ਹਾਂਜੀ, ਹਾਂਜੀ ਪਾਪਾ ਜੀ।
ਪਰ ਇਹਨਾਂ ਨੂੰ ਕਿਹਾ, ਇੱਕ ਮਨ ਹੋ ਕੇ ਤੁਰੇ ਆਓ, ਮਹਾਅਭਿਸ਼ੇਕ ਤੁਹਾਡੇ ਨਾਲ ਤੁਹਾਡੇ ਘਰ ਜਾਊਗਾ।
ਪਾਪਾ ਜੀ, ਬਹੁਤ ਗਵਾਹੀਆਂ ਸਾਡੀਆਂ, ਬਹੁਤ ਹੀ ਜ਼ਿਆਦੀਆਂ ਗਵਾਹੀਆਂ ਨੇ।
ਆਈ ਗਏ, ਆਈ ਗਏ। ਪਹਿਲਾਂ ਇਹ ਬਦਲੇ, ਪਹਿਲਾਂ ਕੇਸ ਚੋਂ ਛੁੱਟੇ।
ਹਾਂਜੀ ਪਾਪਾ ਜੀ, ਕੇਸ ਚੋਂ ਛੁੱਟੇ।
ਉਹ ਕਿੱਦਾਂ, ਉਹ ਮੈਨੂੰ ਅੱਜ ਵੀ ਯਾਦ ਆ, ਕਹਿੰਦੇ ਸੀ ਅਫਸਰ ਬਹੁਤ ਅੜਬ ਆ, ਉਹ ਛੱਡਦੇ ਨਹੀਂ। ਮੈਂ ਕਿਹਾ ਜਿੱਥੇ ਤੁਸੀਂ ਆ ਗਏ ਆ, ਪਰਮੇਸ਼ਰ ਅਫਸਰ ਹੀ ਬਦਲ ਦੇਣਗੇ। ਬਦਲ ਦਿੱਤੇ, ਅਫਸਰ ਬਦਲੇ, ਨਵੇਂ ਅਫਸਰ ਆਏ, ਇਹਨਾਂ ਦੀ ਨਿਕਾਸੀ ਹੋ ਗਈ, ਆਜ਼ਾਦ ਹੋ ਗਏ। ਉਸ ਤੋਂ ਬਾਅਦ ਇਹਨਾਂ ਨੂੰ ਮੈਂ ਕਿਹਾ ਜੀਵਨ ਦੇ ਦਿਓ ਪ੍ਰਭੂ ਨੂੰ, ਨਸ਼ਾ ਛੱਡ ਦਿਓ, ਤੁਹਾਨੂੰ ਕੋਈ ਟੋਟ ਨਹੀਂ ਲੱਗੂਗੀ।
ਹਾਂਜੀ ਪਾਪਾ ਜੀ, ਇਹਨਾਂ ਨਸ਼ਾ ਕਰਦੀ ਸੀ।
ਛੁੱਟੀ ਮਿਲਦੀ ਨਹੀਂ ਸੀ, ਬੁੱਧਵਾਰ ਆਉਂਦੇ ਹੁੰਦੇ ਸੀ।
ਹਾਂਜੀ ਪਾਪਾ ਜੀ।
ਲਗਾਤਾਰ ਆਈ ਗਏ, ਨਸ਼ਾ ਵੀ ਛੱਡ ਗਏ। ਤੇ ਬੇਟਾ ਜਿਹਦੀ ਯੂਕੇ 3 ਸਾਲ ਤੋਂ ਟਰਾਈ ਕਰਦੇ ਪਏ ਸੀ।
ਹਾਂਜੀ ਬਾਬਾ ਜੀ, ਉਹ ਜਦੋਂ ਮੈਂ ਆਉਂਦੀ ਸੀ ਉਦੋਂ ਹੀ ਕਹਿੰਦੇ ਸੀ, ਤੁਸੀਂ ਚੱਲੇ ਹੋ ਸੰਤ ਜੀ ਕੋਲ, ਪਾਪਾ ਕੋਲ, ਮੇਰੇ ਬਾਰੇ ਗੱਲ ਕਰਿਓ, ਮੈਂ ਬਾਹਰ ਦੀ ਫਾਈਲ ਲਾਉਣੀ ਤੇ ਮੇਰੇ ਬਾਹਰ ਦਾ ਬਣ। ਜਦੋਂ ਹੀ ਮੈਂ ਫੋਟੋ ਲੈ ਕੇ ਆਉਣੀ, ਇਹਨਾਂ ਨੇ ਵੀ ਲੈ ਕੇ ਆਉਣੀ ਤੇ ਫੋਟੋ ਤੇ ਪ੍ਰੇ ਕਰਾਉਣੀ ਤੇ ਜਿਵੇਂ ਜਿਵੇਂ ਫਾਈਲ ਲਾਈ, ਤੁਹਾਡੇ ਤੋਂ ਪੁੱਛ ਕੇ ਲਾਈ ਤੇ ਉਵੇਂ ਉਵੇਂ ਵਧੀਆ। ਜਿਹੜੇ ਨਾਲ ਦੇ ਬੱਚਿਆਂ ਦੇ ਲੱਗੇ ਸੀ ਉਹਨਾਂ ਦੇ ਨਹੀਂ ਬਣੇ ਤੇ ਇਹਨਾਂ ਦਾ
ਪਹਿਲੇ ਸੱਤ ਅਭਿਸ਼ੇਕ ਹੋਏ, ਇਹ ਲੇ ਹੈਂਡ ਕਰਾਉਂਦੇ ਰਹੇ।
ਹਾਂਜੀ।
ਫਿਰ ਉਸ ਤੋਂ ਬਾਅਦ ਚ ਲਾਈ ਫਾਈਲ, ਮੈਂ ਕਿਹਾ ਲਾ ਦਿਓ ਹੁਣ।
ਹਾਂਜੀ।
ਬਸ ਉਹ ਦੂਜਿਆਂ ਦੇ ਰਿਫਿਊਜ਼ਲ ਆਈ ਹੈ।
ਹਾਂਜੀ, ਹਾਂਜੀ।
ਆਪਣਾ ਵੀਜ਼ਾ ਲੱਗਿਆ।
ਹਾਂਜੀ।
ਤੇ ਬਸ ਤੀਜੇ ਦਿਨ ਹੀ ਉਹ ਚਲੇ ਗਿਆ ਸੀ, ਅੱਜ 25 ਦਿਨ ਹੋ ਗਏ।
ਹਾਂਜੀ, ਹਾਂਜੀ ਪਾਪਾ ਜੀ।
ਉਠਾਓ ਆਪਣੇ ਹੱਥਾਂ ਨੂੰ। ਇੱਕ ਮਨ ਹੋਣ ਦਾ ਨਤੀਜਾ।
ਹਾਂਜੀ।
ਜੇ ਆਂਡੇ ਕਿਤੇ, ਕੁੜਕੁੜ ਕਿਤੇ, ਤੁਸੀਂ ਸਕੀਮਾਂ ਲਾ ਰਹੇ ਆ ਜ਼ਿਆਦੀਆਂ, ਫਿਰ ਤੇ ਲੇਟ ਹੋਣਾ ਹੀ ਆ। ਪਰ ਜੇ ਇੱਕ ਮਨ ਆ ਤੇ ਫਿਰ ਵੱਡੀ ਗਵਾਹੀ ਦੇ ਨਾਲ ਖੜੇ ਹੋਗੇ। ਚੁੱਕੋ ਆਪਣੇ ਹੱਥਾਂ ਨੂੰ, ਜਿਨ੍ਹਾਂ ਨੇ ਫਾਈਲਾਂ ਲਾਈਆਂ, ਤੁਸੀਂ ਬੱਚਿਆਂ ਨੂੰ ਭੇਜਣਾ ਚਾਹੁੰਦੇ, ਆਪ ਜਾਣਾ ਚਾਹੁੰਦੇ ਆ, ਮੇਰੇ ਪਰਮੇਸ਼ਵਰ ਤੁਹਾਡੇ ਸਵਰਗਦੂਤ ਜਾਣ ਹੁਣੇ ਹੀ, ਹੁਣੇ ਹੀ ਜਾਣ, ਇਹਨਾਂ ਨੂੰ ਫੇਵਰ ਮਿਲੇ, ਸਾਰਾ ਫੇਲਿਅਰ ਇਹਨਾਂ ਦੇ ਜੀਵਨ ਚੋਂ ਸਦਾ ਲਈ ਜਾਏ, ਸਦਾ ਲਈ ਜਾਏ, ਸਦਾ ਲਈ ਜਾਏ। ਅੱਜ ਹੀ ਸਵਰਗਦੂਤ ਜਾਣ, ਇਹਨਾਂ ਦਾ ਚਮਤਕਾਰ ਇਹਨਾਂ ਨੂੰ ਮਿਲੇ ਪਰਮੇਸ਼ਵਰ। ਪ੍ਰਭੂ ਯਿਸੂ ਜੀ ਦੇ ਨਾਮ ਵਿੱਚ ਮੰਗਦੇ ਹਾਂ। ਕੀ ਕਹੋਗੇ ਸੁਣਨ ਵਾਲਿਆਂ ਨੂੰ ਫਿਰ?
ਸੁਣਨ ਵਾਲੇ ਪਾਪਾ ਜੀ, ਸਾਡੀਆਂ ਬੜੀਆਂ ਗਵਾਹੀਆਂ ਨੇ। ਵੀਰਵਾਰ ਬੇਟਾ ਠੀਕ ਨਹੀਂ ਸੀ ਰਹਿੰਦਾ ਹੁੰਦਾ, ਜਿਹੜਾ ਬੇਟਾ ਬਾਹਰ ਗਿਆ ਹੈ, ਤੇ ਹੁਣ ਬਿਲਕੁਲ ਠੀਕ ਸੀ। ਤੇ ਬੇਟੇ ਨੇ ਆਉਣਾ ਸੀ ਪਰ ਨਹੀਂ ਆ, ਟਾਈਮ ਨਹੀਂ ਮਿਲਿਆ ਤੁਹਾਨੂੰ ਮਿਲਣ ਦਾ।
ਹਾਂ।
ਤੇ ਬੇਟਾ ਵੀ ਬਹੁਤ ਵਿਸ਼ਵਾਸ ਕਰਦਾ ਹੈ, ਬੇਟੀ ਵੀ ਆਸਟ੍ਰੇਲੀਆ ਹੈ ਤੇ ਇਹ ਵੀ ਬਹੁਤ ਵਧੀਆ, ਕੋਠੀ ਵੀ ਬਹੁਤ ਵੱਡੀ ਪਾ ਲਈ ਏ।
ਵਾਹ।
ਹਾਂ, ਤੇ ਉਹੋ ਹੀ ਤਨਖਾਹ ਸੀ, ਉਹੋ ਹੀ ਸਭ ਕੁਝ ਸੀ। ਹੁਣ ਇੰਨੀਆਂ ਬਰਕਤਾਂ ਘਰ ਵਿੱਚ, ਤੇ ਮੈਂ ਤਾਂ ਆਪ ਨਹੀਂ ਸੀ ਠੀਕ ਰਹਿੰਦੀ, ਮੇਰੇ ਤਾਂ ਬਹੁਤ ਜ਼ਿਆਦਾ ਦੁਸ਼ਟ ਆਤਮਾ ਸੀ, ਬਹੁਤ ਹੀ ਜ਼ਿਆਦਾ, ਮੈਨੂੰ ਘਰੇ ਵੀ ਆ ਜਾਂਦੀ ਸੀ।
ਹਾਂ।
ਤੇ ਜਦੋਂ ਦੀ ਹੁਣ ਕਿਰਪਾ ਤੁਹਾਡੀ, ਦੁਆਵਾਂ ਦੇ, ਪ੍ਰੇਆਂ ਦੇ ਸਦਕਾ ਹੁਣ ਮੈਂ ਬਿਲਕੁਲ ਠੀਕ ਆ। ਇਹ ਵੀ ਠੀਕ ਨੇ ਜਿਹੜੇ ਨਹੀਂ ਸੀ ਠੀਕ ਰਹਿੰਦੇ ਹੁੰਦੇ।
ਵਾਹ।
ਹਾਂਜੀ, ਇਹ ਵੀ ਵਿਸ਼ਵਾਸ ਕਰਦੇ, ਇਹ ਵੀ ਹੁਣ ਮੇਰੇ ਨਾਲ ਆਉਂਦੇ ਨੇ।
ਤੇ ਸੁਣਨ ਵਾਲਿਆਂ ਨੂੰ ਕੀ ਆਖੋਗੇ ਫਿਰ? ਕੀ ਸਲਾਹ ਦਿਓਗੇ?
ਸੁਣਨ ਵਾਲਿਆਂ ਨੂੰ ਇਹੋ ਹੀ ਕਹਾਂਗੇ ਕਿ ਇੱਥੇ ਆਓ ਤੇ ਇੱਥੇ ਹੀ ਸਭ ਕੁਛ ਹੈ, ਹੋਰ ਕਿਤੇ ਨਹੀਂ ਕੁਛ ਹੈਗਾ।
ਇੱਕ ਮਨ ਹੋ ਕੇ ਚੱਲਦੇ ਨੇ ਜੋ, ਉਹ ਵੱਡੀਆਂ ਗਵਾਹੀਆਂ ਦੇ ਨਾਲ।
ਹਾਂਜੀ। ਹਾਂਜੀ ਪਾਪਾ ਜੀ।
ਤਾਰੀਫ ਕਰੋ ਆਪਣੇ ਹੱਥਾਂ ਨੂੰ ਉਠਾ ਕੇ, ਸੁਣਾਂਗੇ।
ਉਹ ਵੱਡੀਆਂ ਗਵਾਹੀਆਂ ਨਾਲ ਆ ਰਹੇ, ਇੱਕ ਮਨ ਹੋ ਕੇ ਚੱਲਦੇ ਨੇ ਜੋ, ਉਹ ਵੱਡੀਆਂ ਗਵਾਹੀਆਂ ਨਾਲ ਆ ਰਹੇ। ਜਿਹੜਾ ਆਵੇ ਉਹ ਵੀ ਦੇਵੇ।